ਲਓ ਜੀ, ਡਿਬਰੂਗੜ੍ਹ ਜੇਲ੍ਹ 'ਚ ਬੰਦ MP ਅੰਮ੍ਰਿਤਪਾਲ ਦੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਨੇ, ਪੰਜਾਬ ਸਰਕਾਰ ਨੇ ਐਸਾ ਬਿਆਨ ਦਾਗਿਆ ਜਿਹਦੇ ਤੇ ਹੜਕੰਪ ਮਚ ਗਿਆ ਤੇ ਵੱਡੀ ਸਿਆਸਤ ਭਖ ਗਈ ਹੈ। ਤੇ ਦੂਜੇ ਪਾਸੇ ਦੋ ਡੀਐਸਪੀਆਂ ਤੇ ਕਾਰਵਾਈ ਹੋਈ ਹੈ, ਉਹ ਕਿਸ ਮਾਮਲੇ 'ਚ ਹੋਈ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਇੱਕ ਤੀਜੀ ਵੱਡੀ ਖਬਰ ਹੈ, ਤਿੰਨੇ ਖਬਰਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖ ਸਕਦੇ ਹੋ ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਹੁਣ MP ਅੰਮ੍ਰਿਤਪਾਲ ਹਾਈ ਕੋਰਟ ਗਏ ਕਿਉਂਕਿ ਪਾਰਲੀਮੈਂਟ ਦਾ, ਸੰਸਦ ਦਾ ਜਿਹੜਾ ਸਰਦ ਰੁੱਤ ਸੈਸ਼ਨ ਹੈ ਉਹ ਚੱਲ ਰਿਹਾ ਔਰ MP ਅੰਮ੍ਰਿਤਪਾਲ ਹੋਰਾਂ ਨੇ ਇਹ ਅਰਜੀ ਲਾਈ ਸੀ ਕਿ ਮੈਂ ਵੀ ਐਮਪੀ ਜਿੱਤਿਆ ਹੋਇਆ, ਮੈਨੂੰ ਪਾਰਲੀਮੈਂਟ 'ਚ ਸ਼ਾਮਲ ਹੋਣ ਦਾ ਮੌਕਾ ਦਿੱਤਾ ਜਾਵੇ। ਪਰ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਐਸਾ ਵੱਡਾ ਬਿਆਨ ਦਿੱਤਾ ਹੈ ਜਿਹਦੇ ਤੇ ਵੱਡਾ ਹੰਗਾਮਾ ਸ਼ੁਰੂ ਹੋ ਗਿਆ ਔਰ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਹੜਕੰਪ ਜਿਹਾ ਮਚ ਗਿਆ, ਕਿਉਂਕਿ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ MP ਅੰਮ੍ਰਿਤਪਾਲ ਦੀ ਜਿਹੜੀ ਪਰੋਲ ਦੇਣ ਦੀ ਜਾਂ ਉਹਨੂੰ ਰਿਹਾਈ ਦੇਣ ਦੀ ਅਰਜ਼ੀ ਹੈ ਉਹਨੂੰ ਰੱਦ ਕਰਨ ਦਾ ਵੱਡਾ ਕਾਰਨ ਦੱਸਿਆ। ਕੀ ਕਿਹਾ? ਕਿਹਾ ਕਿ ਜੇਕਰ ਅੰਮ੍ਰਿਤਪਾਲ ਨੂੰ ਰਿਹਾ ਕਰਕੇ ਬਾਹਰ ਲਿਆਂਦਾ ਗਿਆ ਤੇ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਪੰਜ ਪਾਣੀਆਂ 'ਚ ਅੱਗ ਲਾ ਸਕਦਾ ਹੈ। ਇਹ ਵੱਡਾ ਬਿਆਨ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਦਾਖਲ ਕਰ ਦਿੱਤਾ ਹੈ ਤੇ ਇਸ ਮਾਮਲੇ ਦੇ ਉੱਪਰ ਅੰਮ੍ਰਿਤਪਾਲ, ਉਹਦੇ ਸਮਰਥਕ ਤੇ ਉਹਦੀ ਪਾਰਟੀ ਬਹੁਤ ਪਰੇਸ਼ਾਨ ਹੈ ਔਰ ਉਹ ਤਿੱਖਾ ਵਿਰੋਧ ਕਰ ਰਹੇ ਨੇ ਇਸ ਬਿਆਨ ਦਾ ਔਰ ਉਹ ਇਹ ਮੰਨ ਰਹੇ ਨੇ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਅੰਮ੍ਰਿਤਪਾਲ ਦੇ ਖਿਲਾਫ ਭੜਕਾਹਟ ਪੈਦਾ ਕਰ ਰਹੀ ਹੈ। ਪਰ ਸਰਕਾਰ ਦਾ ਪੱਖ ਇਹ ਆ ਕਿ ਅੰਮ੍ਰਿਤਪਾਲ ਸਿੱਧਾ ਹੀ ਜਦੋਂ ਬਾਹਰ ਸੀਗੇ ਤਾਂ ਉਹ ਸਿੱਧਾ ਹੀ ਹਥਿਆਰਬੰਦ ਸੰਘਰਸ਼ ਦੀ ਗੱਲ ਤੇ ਉਹਦੇ ਰਾਹੀਂ ਫਿਰ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਸੀ, ਤਾਂ ਇਸ ਕਰਕੇ ਉਹਨਾਂ ਨੂੰ ਜੇਕਰ ਅਸੀਂ ਬਾਹਰ ਕੱਢਾਂਗੇ ਤਾਂ ਇੱਕ ਭਾਸ਼ਣ ਦੇ ਕੇ ਦੁਬਾਰਾ ਫਿਰ ਉਹ ਮਾਹੌਲ ਨੂੰ ਜਰਬਾ ਦੇ ਸਕਦੇ ਨੇ। ਇੱਥੇ ਇਹ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਇੱਕ ਹੋਰ ਐਮਪੀ ਜਿਹੜੇ ਐਨਆਈਏ ਨੇ ਹੀ ਜੇਲ੍ਹ 'ਚ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਪਰੋਲ ਮਿਲੀ ਹੈ ਔਰ ਜੇਲ੍ਹ 'ਚੋਂ ਬਾਹਰ ਆ ਕੇ ਉਹ ਪਾਰਲੀਮੈਂਟ 'ਚ ਸ਼ਾਮਲ ਹੋ ਰਹੇ ਨੇ। ਉਸ ਐਮਪੀ ਦਾ ਨਾਮ ਹੈ ਇੰਜੀਨੀਅਰ ਅਬਦੁਲ ਰਾਸ਼ਿਦ ਤੇ ਉਹ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਐਮਪੀ ਜਿੱਤਿਆ ਹੋਇਆ। ਜਦੋਂ ਪਿਛਲੀ ਵਾਰ ਪਾਰਲੀਮੈਂਟ ਸੰਸਦ ਚੱਲੀ ਉਦੋਂ ਵੀ ਉਹਨੂੰ ਪੈਰੋਲ ਰਿਹਾਈ ਦਿੱਤੀ ਗਈ ਤੇ ਰਾਸ਼ਿਦ ਪਾਰਲੀਮੈਂਟ 'ਚ ਸ਼ਾਮਲ ਹੋਇਆ। ਤੇ ਅੰਮ੍ਰਿਤਪਾਲ ਬਾਰੇ ਪਹਿਲਾਂ ਵੀ ਜਿਹੜੀਆਂ ਅਰਜ਼ੀਆਂ ਲਾਈਆਂ ਉਹ ਖਾਰਜ ਹੋਈਆਂ। ਐਤਕੀ ਜਦੋਂ ਅੰਮ੍ਰਿਤਪਾਲ ਨੇ ਅਰਜ਼ੀ ਲਾਈ ਸੀ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਇਹਦੇ ਉੱਪਰ ਉਹ ਫੈਸਲਾ ਲਵੇ। ਪੰਜਾਬ ਸਰਕਾਰ ਨੇ ਅਰਜ਼ੀ ਜਿਹੜੀ ਆ ਉਹ ਰੱਦ ਕਰ ਦਿੱਤੀ ਸੀ ਤੇ ਅੰਮ੍ਰਿਤਪਾਲ ਨੂੰ ਇਜਾਜ਼ਤ ਨਹੀਂ ਸੀ ਦਿੱਤੀ। ਅੰਮ੍ਰਿਤਪਾਲ ਫਿਰ ਹਾਈ ਕੋਰਟ ਗਿਆ। ਉੱਚ ਅਦਾਲਤ ਨੇ ਜਦੋਂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਤਾਂ ਪੰਜਾਬ ਸਰਕਾਰ ਨੇ ਆਹ ਜਵਾਬ ਕੱਢ ਮਾਰਿਆ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ। ਹੁਣ ਪਾਰਲੀਮੈਂਟ ਦੀ ਕਾਰਵਾਈ ਤਾਂ ਕੱਲ੍ਹ ਦੀ ਚੱਲ ਰਹੀ ਹੈ, ਪਰ ਹਾਈ ਕੋਰਟ ਨੇ ਇੱਕ ਹਫ਼ਤੇ ਤੱਕ ਡੇਟ ਅੱਗੇ ਪਾ ਦਿੱਤੀ ਆ ਅੰਮ੍ਰਿਤਪਾਲ ਦੇ ਮਾਮਲੇ ਦੀ ਸੁਣਵਾਈ ਦੀ। ਹੁਣ ਇਹਦੇ ਉੱਪਰ ਵੀ ਕਈ ਤਰ੍ਹਾਂ ਦੀ ਚਰਚਾ ਜਿਹੜੀ ਚੱਲ ਰਹੀ ਆ, ਪਰ ਉਧਰ ਪਾਰਲੀਮੈਂਟ 'ਚ ਕੀ ਹੋ ਰਿਹਾ ਉਹ ਵੀ ਜਰਾ ਸੁਣਨਾ ਚਾਹੀਦਾ। ਪਾਰਲੀਮੈਂਟ ਦੇ ਵਿੱਚ ਕੱਲ੍ਹ ਸਿਰਫ ਹੰਗਾਮਾ ਹੋਇਆ, ਡਰਾਮਾ ਹੋਇਆ, ਕੱਢਣ ਪਾਉਣ ਨੂੰ ਕੁਝ ਨਹੀਂ ਨਿਕਲਿਆ। ਪਾਰਲੀਮੈਂਟ ਦੇ ਇੱਕ ਮਿੰਟ ਦੇ ਉੱਪਰ ਕਈ ਕਰੋੜਾਂ ਦਾ ਖਰਚਾ ਹੁੰਦਾ, ਸ਼ਾਇਦ ਤੁਹਾਨੂੰ ਪਤਾ ਹੋਵੇ। ਸਾਰੇ ਐਮਪੀ ਜਿਹੜੇ ਉੱਥੇ ਬੈਠਦੇ ਨੇ, ਉਹਨਾਂ ਨੂੰ ਉੱਥੇ ਬਹਿਸ ਕਰਾਉਣ ਦੇ ਉੱਪਰ ਕਰੋੜਾਂ ਰੁਪਏ ਦਾ ਪਰ ਮਿੰਟ ਖਰਚਾ ਹੁੰਦਾ। ਤੇ ਕੱਲ੍ਹ ਪ੍ਰਧਾਨ ਮੰਤਰੀ ਮੋਦੀ ਜਦੋਂ ਪਹਿਲਾਂ ਪਾਰਲੀਮੈਂਟ ਦੇ ਜਿਹੜਾ ਸਦਨ ਰਾਜ ਸਭਾ 'ਚ ਆਏ, ਉੱਥੇ ਕੁਝ ਆਪਦੀਆਂ ਤਾਰੀਫਾਂ ਕੀਤੀਆਂ, ਕੁਝ ਸਰਕਾਰ ਦੀਆਂ ਕੀਤੀਆਂ, ਕੁਝ ਵਿਰੋਧੀਆਂ ਤੇ ਸਵਾਲ ਉਠਾਏ ਤੇ ਫਿਰ ਉੱਥੋਂ ਚੱਲਦੇ ਬਣੇ। ਉਦੋਂ ਗਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਪਾਰਲੀਮੈਂਟ ਚੋਂ ਬਾਹਰ ਜਦੋਂ ਵਿਰੋਧੀਆਂ ਨੇ ਉੱਥੇ ਸਵਾਲਾਂ ਨਾਲ ਘੇਰਿਆ। ਜਦੋਂ ਮੋਦੀ ਸਾਹਿਬ ਹੋਰਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜੇ ਨਵੇਂ ਉਪ ਰਾਸ਼ਟਰਪਤੀ ਲਾਏ ਨੇ ਸੀਪੀ ਰਾਧਾ ਕ੍ਰਿਸ਼ਨਨ, ਉਹਨਾਂ ਦੀ ਤਾਰੀਫ ਕਰਤੀ ਤੇ ਜਿਹੜੇ ਪਿਛਲੇ ਸੀ ਉਪ ਰਾਸ਼ਟਰਪਤੀ, ਜਿਹੜੇ ਕਿ ਰਾਜ ਸਭਾ ਦੇ ਚੇਅਰਮੈਨ ਯਾਨੀ ਕਿ ਸਭਾਪਤੀ ਨੇ, ਉਹ ਤੁਹਾਨੂੰ ਪਤਾ ਧਨਖੜ ਸਾਹਿਬ, ਤਾਂ ਧਨਖੜ ਸਾਹਿਬ ਜਿਸ ਤਰ੍ਹਾਂ ਗੁਪਤ ਤਰੀਕੇ ਦੇ ਨਾਲ ਪਾਸੇ ਹਟਾਏ ਗਏ ਜਾਂ ਉਹ ਗਏ, ਉਸ ਮਾਮਲੇ ਦੇ ਉੱਪਰ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਨੇ, ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਜਦੋਂ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਆਮਦ ਤੇ ਤਾਂ ਬੜੀਆਂ ਤਾਰੀਫਾਂ ਕਰ ਰਹੇ ਹੋ, ਪਰ ਪਿਛਲੀ ਵਾਰ ਜਿਨ੍ਹਾਂ ਨੂੰ ਹਟਾਇਆ ਗਿਆ ਜਾਂ ਜਿਹੜੇ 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 ਉਹ ਸੀਗੇ, ਉਹ ਉਹਨਾਂ ਬਾਰੇ ਤੁਸੀਂ ਇੱਕ ਵਿਦਾਇਗੀ ਪਾਰਟੀ ਤੱਕ ਨਹੀਂ ਦਿੱਤੀ, ਇੱਕ ਕੇਕ ਤੱਕ ਨਹੀਂ ਕੱਟਿਆ, ਵੀ ਇੰਜ ਕਿਉਂ ਕੀਤਾ ਗਿਆ, ਗੁਪਤ ਤਰੀਕੇ ਨਾਲ ਪਾਸੇ ਕਿਵੇਂ ਚਲੇ ਗਏ ਹੋ? ਤਾਂ ਇਸ ਮਾਮਲੇ ਤੇ ਫਿਰ ਜਦੋਂ ਮਾਹੌਲ ਭਖਣਾ ਸ਼ੁਰੂ ਹੋਇਆ ਤਾਂ ਮੋਦੀ ਸਾਹਿਬ ਹੋਰਾਂ ਨੂੰ ਫਿਰ ਲੱਗਾ ਵੀ ਹੁਣ ਸੰਸਦ ਚੋਂ ਖਿਸਕਣਾ ਹੀ ਇਹ ਭਲਾਈ ਹੈ, ਤਾਂ ਮੋਦੀ ਸਾਹਿਬ ਫਿਰ ਸੰਸਦ ਚੋਂ ਚਲੇ ਗਏ। ਇਸ ਮਾਮਲੇ ਤੇ ਵੀ ਹੰਗਾਮਾ ਹੋਇਆ। ਫਿਰ ਮੋਦੀ ਸਾਹਿਬ ਇਹ ਕਹਿ ਗਏ ਸੀ ਜਾਣ ਲੱਗੇ ਵੀ ਇਹ ਇਹ ਵਿਰੋਧੀ ਧਿਰ ਸਵਾਲ ਜਿਹੜੇ ਖੜੇ ਕਰਦੀ ਹੈ ਡਰਾਮਾ ਹੈ। ਤਾਂ ਫਿਰ ਜਿਹੜੇ ਅਕਾਲੀ ਦਲ ਦੀ ਆਗੂ ਹਰਸਿਮਰਤ ਬਾਦਲ ਹੈ ਉਹ ਵੀ ਬੋਲ ਭੜਕੀ ਹੈ। ਫਿਰ ਜਿਹੜੇ ਪ੍ਰਿਯੰਕਾ ਗਾਂਧੀ ਹੈ ਉਹ ਵੀ ਭੜਕੀ ਹੈ। ਉਹਨਾਂ ਨੇ ਕਿਹਾ ਵੀ ਵੇਖੋ, ਡਰਾਮਾ ਬੀਜੇਪੀ ਸਰਕਾਰ ਕਰਾਉਂਦੀ ਹੈ, ਬੀਜੇਪੀ ਸਰਕਾਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੀ। ਜਦੋਂ ਸਾਡੇ ਸਵਾਲਾਂ ਦੇ ਜਵਾਬ ਜਿਹੜੇ ਪਬਲਿਕ ਦੇ ਸਵਾਲ ਨੇ ਉਹ ਸਾਡੇ ਰਾਹੀਂ ਪਬਲਿਕ ਪੁੱਛਦੀ ਹੈ, ਅਸੀਂ ਪੁੱਛਦੇ ਹਾਂ, ਇਹ ਜਵਾਬ ਨਹੀਂ ਦਿੰਦੇ, ਮਜਬੂਰੀ 'ਚ ਅਸੀਂ ਹੰਗਾਮਾ ਕਰਦੇ ਹਾਂ। ਜੇਕਰ ਵਿਰੋਧੀ ਧਿਰਾਂ ਨੇ ਕਿਹਾ ਜੇਕਰ ਮੋਦੀ ਸਰਕਾਰ, ਭਾਜਪਾ ਸਰਕਾਰ ਸਵਾਲਾਂ ਦੇ ਜਵਾਬ ਦੇਵੇ, ਸਾਨੂੰ ਲੋੜ ਕੀ ਹੰਗਾਮਾ ਕਰਨ ਦੀ?
ਪਰ ਮੋਦੀ ਸਾਹਿਬ ਤੇ ਬੀਜੇਪੀ ਇਹ ਕਹਿੰਦੀ ਨਜ਼ਰ ਆਈ ਵੀ ਅਸਲ ਦੇ ਵਿੱਚ ਇਹ ਹਾਰ ਤੋਂ ਬੁਖਲਾਏ ਨੇ, ਡਰੇ ਨੇ ਤੇ ਇਸੇ ਕਰਕੇ ਇਹ ਆ ਸਾਰਾ ਕੁਝ ਕਰ ਰਹੇ ਨੇ। ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕੀਮਤੀ ਵਿਚਾਰ ਇਸ ਮੁੱਦੇ ਤੇ ਜ਼ਰੂਰ ਲਿਖ ਦਿਓ। ਅੱਜ ਫੇਰ ਪਾਰਲੀਮੈਂਟ ਚੱਲ ਰਹੀ ਹੈ ਤੇ ਪਾਰਲੀਮੈਂਟ ਦੇ ਵਿੱਚ ਫਿਰ ਉਹੀ ਹੋ ਹੱਲਾ ਹੋਈ ਜਾਂਦਾ। ਵੇਖੋ, ਲੋਕਾਂ ਨੇ ਐਮਪੀ ਚੁਣੇ ਵੀ ਉਹ ਲੋਕਾਂ ਦੇ ਮਸਲਿਆਂ ਦਾ ਹੱਲ ਕਰਨਗੇ, ਤੇ ਲੋਕਾਂ ਦੇ ਮਸਲੇ ਕਿਹੜੇ ਨੇ? ਸਭ ਤੋਂ ਵੱਡਾ ਮਸਲਾ ਬੇਰੁਜ਼ਗਾਰੀ ਦਾ, ਮਹਿੰਗਾਈ ਦਾ, ਨਸ਼ਿਆਂ ਦਾ, ਦੇਸ਼ ਦੇ ਵਿੱਚੋਂ ਬੇਰੁਜ਼ਗਾਰੀ ਤੋਂ ਤੰਗ ਹੋਏ ਨੌਜਵਾਨਾਂ ਦੇ ਬਾਹਰ ਜਾਣ ਦਾ, ਮਜ਼ਦੂਰਾਂ, ਕਿਸਾਨਾਂ, ਛੋਟੇ ਦੁਕਾਨਦਾਰਾਂ ਤੇ ਬੇਰੁਜ਼ਗਾਰਾਂ ਦੀ ਜ਼ਿੰਦਗੀ ਦਾ। ਪਰ ਇਹਨਾਂ ਮੁੱਦਿਆਂ ਤੇ ਪਾਰਲੀਮੈਂਟ 'ਚ ਕਦੇ ਗੱਲ ਹੋਈ? ਤੁਸੀਂ ਦੱਸ ਦਿਓ, ਕਦੇ ਪਾਰਲੀਮੈਂਟ 'ਚ ਇਹ ਗੱਲ ਹੋਈ ਆ ਵੀ ਭਾਰਤ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਬੇਰੁਜ਼ਗਾਰੀ ਕਿਉਂ ਆ, ਸਾਰੇ ਮਹਿਕਮੇ ਪ੍ਰਾਈਵੇਟ ਕੰਪਨੀਆਂ ਨੂੰ ਕਿਉਂ ਵੇਚੇ ਜਾ ਰਹੇ ਆ? ਕਦੇ ਪਾਰਲੀਮੈਂਟ 'ਚ ਇਹ ਗੱਲਾਂ ਨਹੀਂ ਹੁੰਦੀਆਂ। ਕਦੇ ਗੱਲ ਹੋਈ ਆ ਵੀ ਇੱਕ ਰੁਪਏ ਦੀ ਚੀਜ਼ ਸੌ ਰੁਪਏ 'ਚ ਕੰਪਨੀਆਂ ਵੇਚੀ ਜਾਂਦੀਆਂ ਨੇ ਤੇ ਸਰਕਾਰ ਰੋਕਦੀ ਕਿਉਂ ਨਹੀਂ? ਕੰਪਨੀਆਂ ਨੂੰ ਮਨ ਮਰਜ਼ੀ ਦਿੱਤੀ ਹੈ ਨਾ ਵੀ ਜਿੰਨਾ ਮਰਜ਼ੀ ਰੇਟ ਲਿਖ ਲਓ, ਇੱਕ ਰੁਪਏ ਦਾ ਨਟ ਬਣਾਓ, ਉਹਨੂੰ ਡੱਬੀ 'ਚ ਪਾਓ, ਉੱਤੇ ਡੇਢ ਸੌ ਰੁਪਈਆ ਲਿਖੋ। ਕਹਿਣ ਦਾ ਭਾਵ ਜਿਹੜੀਆਂ ਸਮੱਸਿਆਵਾਂ ਪਾਰਲੀਮੈਂਟ 'ਚ ਹੱਲ ਹੋਣੀਆਂ ਚਾਹੀਦੀਆਂ, ਜਿਹੜੇ ਮੁੱਦੇ ਉੱਠਣੇ ਚਾਹੀਦੇ ਆ, ਜਿਹੜੇ ਸਵਾਲ ਉੱਠਣੇ ਚਾਹੀਦੇ ਆ, ਨਾ ਉਹ ਸਵਾਲ ਉੱਠਦੇ ਆ, ਨਾ ਚਰਚਾ ਹੁੰਦੀ ਆ, ਨਾ ਉਹ ਮੁੱਦੇ ਹੱਲ ਹੁੰਦੇ ਆ, ਉਸੇ ਤਰ੍ਹਾਂ ਪਏ ਹੋਏ ਆ। ਪੂਰਾ ਭਾਰਤ ਦੇ ਨੱਬੇ ਪਰਸੈਂਟ ਲੋਕ ਨੇ ਜਿਹੜੇ ਉਹ ਤੰਗ ਨੇ, ਦੁਖੀ ਨੇ, ਇਸੇ ਕਰਕੇ ਕਿਉਂਕਿ ਪਾਰਲੀਮੈਂਟ ਦੇ ਵਿੱਚ ਜਿੱਥੇ ਮਸਲੇ ਹੱਲ ਹੋਣੇ ਆ ਉੱਥੇ ਸਿਰਫ ਤੇ ਸਿਰਫ ਡਰਾਮਾ ਹੁੰਦਾ, ਹੰਗਾਮਾ ਹੁੰਦਾ, ਔਰ ਜਿਹੜੇ ਨੁਮਾਇੰਦੇ ਉੱਥੇ ਬੈਠੇ ਹੁੰਦੇ ਨੇ ਉਹ ਜ਼ਿਆਦਾਤਰ ਕਾਰਪੋਰੇਟ ਘਰਾਣਿਆਂ ਦੇ ਪੱਖੀ ਬਣ ਚੁੱਕੇ ਹੁੰਦੇ ਨੇ। ਆਮ ਲੋਕਾਂ ਦੀ ਨਾ ਕੋਈ ਗੱਲ ਕਰਦਾ, ਨਾ ਕੋਈ ਸੁਣਦਾ, ਨਾ ਆਮ ਲੋਕਾਂ ਦੇ ਕੋਈ ਮਸਲੇ ਉਠਾਉਂਦਾ ਤੇ ਨਾ ਉਹ ਹੱਲ ਹੁੰਦੇ ਨੇ। ਹਾਂ, ਵੋਟ ਪੋਲਿਟਿਕਸ ਕਰਨ ਦੇ ਲਈ ਥੋੜੇ ਬਹੁਤ ਮੁੱਦੇ ਉਠਾਏ ਜਾਂਦੇ ਨੇ, ਪਰ ਸਿਰਫ ਤੇ ਸਿਰਫ ਬਿਆਨ ਦੇਣ ਤੋਂ ਗਾਂਹ ਉਹ ਕਦੇ ਵੱਧਦੇ ਨਹੀਂ। ਮੁੱਦੇ ਉਠਾਉਣ ਵਾਲੇ ਬੰਦੇ ਦੀ ਜੇ ਆਪਦੀ ਸਰਕਾਰ ਆ ਜੇ ਉਸ ਐਮਪੀ ਦੀ, ਤਾਂ ਆਪਦੀ ਸਰਕਾਰ ਵੇਲੇ ਉਹ ਵੀ ਮੁੱਦੇ ਨਹੀਂ ਉਠਾਉਂਦਾ। ਤੇ ਇਸੇ ਤਰ੍ਹਾਂ ਇੱਕ ਡਰਾਮਾ ਇਹ ਲੰਬੇ ਟਾਈਮ ਤੋਂ ਪਾਰਲੀਮੈਂਟ ਚੱਲਦਾ ਆ ਰਿਹਾ, ਅੱਜ ਵੀ ਚੱਲ ਰਿਹਾ, ਪਰ ਇਹ ਆਮ ਲੋਕਾਂ ਦੇ ਲਈ ਬਹੁਤ ਖਤਰਨਾਕ ਹੈ। ਕਈ ਵਾਰੀ ਸਾਡੇ ਆਮ ਪਬਲਿਕ ਜਿਹੜੀ ਆ ਉਹ ਇਸ ਹੰਗਾਮੇ ਨੂੰ ਬੜੇ ਮਨੋਰੰਜਨ ਵਜੋਂ ਵੇਖਦੀ ਆ, ਪਰ ਨਹੀਂ ਪਿਆਰਿਓ, ਇਹ ਆਪਣੇ ਲਈ ਬਹੁਤ ਹਾਨੀਕਾਰਕ ਨੇ। ਹੁਣ ਅਗਲੀ ਖਬਰ ਜਿਹੜੀ ਆ ਉਹ ਹੈ ਕਿ ਦੋ ਡੀਐਸਪੀ, ਦੋ ਪੁਲਿਸ ਅਫਸਰਾਂ ਤੇ ਕਾਰਵਾਈ ਹੋਈ ਹੈ, ਔਰ ਕਾਰਵਾਈ ਵੀ ਗ੍ਰਹਿ ਮੰਤਰਾਲੇ ਦੀ ਸਿਫਾਰਿਸ਼ ਤੇ ਹੋ ਰਹੀ ਹੈ। ਕੇਂਦਰੀ ਗ੍ਰਹਿ ਕੇਂਦਰੀ ਗ੍ਰਹਿ ਮੰਤਰਾਲੇ ਦੀ ਸਿਫਾਰਿਸ਼ ਕਿਉਂ ਹੋਈ ਕਾਰਵਾਈ ਕਰਨ ਦੀ? ਗ੍ਰਹਿ ਮੰਤਰੀ ਅਮਿਤ ਸ਼ਾਹ ਪਿਛਲੇ ਦਿਨੀ ਹਿਸਾਰ ਆਏ ਸੀ ਤੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਸੀ। ਜਿਵੇਂ ਮੋਦੀ ਪੰਜਾਬ ਆਏ ਸੀ ਦੋ ਹਜ਼ਾਰ ਇੱਕੀ ਬਾਈ ਚ, ਇੱਕੀ ਚ, ਤਾਂ ਉਦੋਂ ਚੰਨੀ ਮੁੱਖ ਮੰਤਰੀ ਸੀ, ਤਾਂ ਬਹੁਤ ਵੱਡਾ ਮੁੱਦਾ ਉੱਠਿਆ ਸੀ ਕਿ ਪ੍ਰਧਾਨ ਮੰਤਰੀ ਦੀ ਸੁਰੱਖਿਆ 'ਚ ਕੁਤਾਹੀ ਹੋਈ ਹੈ ਤੇ ਇਸ ਕਰਕੇ ਫਿਰ ਕੁਝ ਅਫਸਰਾਂ ਤੇ ਕਾਰਵਾਈ ਵੀ ਹੋਈ ਸੀ ਤੇ ਕੁਝ ਕਿਸਾਨ ਆਗੂਆਂ ਦੇ ਉੱਪਰ ਵੀ ਬੜੇ ਭਿਆਨਕ ਜਿਹੇ ਕਿਸਮ ਦੇ ਕੇਸ ਜਿਹੜੇ ਉਹ ਦਰਜ ਕੀਤੇ ਗਏ ਸੀ, ਜਿਹੜੇ ਕਿ ਗਲਤ ਮੰਨੇ ਗਏ। ਤਾਂ ਹੁਣ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਜਦੋਂ ਹਿਸਾਰ ਗਏ ਤਾਂ ਦੋ ਪੁਲਿਸ ਅਫਸਰ ਡੀਐਸਪੀਆਂ ਦੇ ਉੱਪਰ ਇਹ ਮਾਮਲਾ ਆਇਆ ਕਿ ਉਹਨਾਂ ਨੇ ਸੁਰੱਖਿਆ 'ਚ ਕੁਤਾਹੀ ਕੀਤੀ ਹੈ ਤੇ ਗ੍ਰਹਿ ਕੇਂਦਰੀ ਗ੍ਰਹਿ ਮੰਤਰਾਲੇ ਨੇ ਜਿਹੜਾ ਹਿਸਾਰ ਦੀ ਮਤਲਬ ਡੀਐਸਪੀ ਆ, ਉਹਨਾਂ ਤੇ ਕਾਰਵਾਈ ਕਰਨ ਦੇ ਹੁਕਮ ਦਿੱਤੇ ਨੇ ਔਰ ਹਰਿਆਣਾ ਦੇ D G P, director general of police, ਉਹਦੇ ਨਾਲ ਕੇਂਦਰੀ ਗ੍ਰਹਿ ਮੰਤਰਾਲੇ ਨੇ ਗੱਲ ਕੀਤੀ ਹੈ ਔਰ ਹੁਕਮ ਕੀਤੇ ਨੇ ਵੀ ਇਹਨਾਂ ਤੇ ਕਾਰਵਾਈ ਕਰੋ। ਤੁਸੀਂ ਦੇਖੋ ਮਿੱਤਰੋ, ਮੈਂ ਇੱਕ ਸਵਾਲ ਬੜਾ ਮੇਰੇ ਦਿਮਾਗ 'ਚ ਕੁਰਬਲ ਕੁਰਬਲ ਕਰਦਾ ਰਹਿੰਦਾ। ਉਹੀ ਬੰਦੇ ਜਦੋਂ ਜਿੱਤੇ ਨਹੀਂ ਹੁੰਦੇ ਉਦੋਂ ਲੋਕਾਂ 'ਚ ਐ ਆਰਾਮ ਨਾਲ ਫਿਰਦੇ ਨੇ, ਵਿਆਹਾਂ ਤੇ, ਭੋਗਾਂ ਤੇ, ਜਗਰਾਤਿਆਂ ਤੇ, ਉਹੀ ਬੰਦੇ ਬਿਨਾਂ ਗਨਮੈਨ ਤੋਂ, ਬਿਨਾਂ ਸਾਰੇ ਕੁਝ ਤੋਂ। ਜਦੋਂ ਜਿੱਤ ਜਾਂਦੇ ਨੇ ਉਦੋਂ ਪਤਾ ਨਹੀਂ ਇਹਨਾਂ ਨੂੰ ਐਸਾ ਕਿਹੜਾ ਖਤਰਾ ਆ ਜਾਂਦਾ, ਫਿਰ ਇੱਧਰ ਦਸ ਗਨਮੈਨ, ਇੱਧਰ ਦਸ ਗਨਮੈਨ, ਇੱਧਰ ਫਿਰ ਸੁਰੱਖਿਆਵਾਂ। ਯਾਰ ਆਹ ਕੀ ਆ? ਆ ਚਰਨਜੀਤ ਚੰਨੀ ਸਾਹਿਬ ਇਹ ਅੱਜ ਮੁੱਖ ਮੰਤਰੀ ਨਹੀਂ ਗੇ, ਪਬਲਿਕ 'ਚ ਤੁਰੇ ਫਿਰਦੇ ਨੇ। ਕੈਪਟਨ ਅਮਰਿੰਦਰ ਅੱਜ ਮੁੱਖ ਮੰਤਰੀ ਨਹੀਂ ਗੇ, ਪਬਲਿਕ 'ਚ ਤੁਰੇ ਫਿਰਦੇ ਨੇ ਥੋੜੇ ਥੋੜੇ ਗਨਮੈਨਾਂ ਨਾਲ। ਬਹੁਤ ਸਾਰੇ ਐਮਐਲਏ ਨੇ ਪਹਿਲਾਂ ਜਾਂ ਮੰਤਰੀ ਸਾਬਕਾ, ਹੁਣ ਸੁਰਜੀਤ ਕੁਮਾਰ ਜਿਆਣੀ ਮੰਤਰੀ ਰਹੇ ਨੇ ਪੰਜਾਬ ਦੇ, ਅੱਜ ਉਹ ਬਿਨਾਂ ਗਨਮੈਨਾਂ ਤੋਂ ਪਬਲਿਕ 'ਚ ਤੁਰੇ ਫਿਰਦੇ ਨੇ। ਜਦੋਂ ਮੰਤਰੀ ਬਣ ਜਾਂਦੇ ਨੇ ਉਦੋਂ ਪਤਾ ਨਹੀਂ ਕਿਹੜਾ ਐਸਾ ਖਤਰਾ ਪੈ ਜਾਂਦਾ, ਉਦੋਂ ਫਿਰ ਇਹਨਾਂ ਨੂੰ ਗਨਮੈਨਾਂ ਦੀ ਸੁਰੱਖਿਆ ਦੀ ਲੋੜ ਪੈਂਦੀ ਆ। ਹੁਣ ਜਦੋਂ ਭਗਵੰਤ ਮਾਨ ਸਾਹਿਬ ਅਜੇ ਨਹੀਂ ਸੀ ਬਣੇ ਮੁੱਖ ਮੰਤਰੀ, ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਹੁੰਦੇ ਸੀ ਵੀ ਜੇਕਰ ਤੁਹਾਨੂੰ ਲੋਕ ਪਿਆਰ ਕਰਦੇ ਹੋਣ ਤਾਂ ਤੁਹਾਨੂੰ ਗਨਮੈਨਾਂ ਦੀ ਲੋੜ ਨਹੀਂ ਹੈ। ਭਗਵੰਤ ਮਾਨ ਦੇ ਆਪਦੇ ਸ਼ਬਦ ਨੇ ਵੀ ਜੇ ਸੁਖਬੀਰ ਬਾਦਲ ਕਹਿੰਦਾ ਮੈਨੂੰ ਪੰਜਾਬ ਦੇ ਲੋਕ ਪਿਆਰ ਕਰਦੇ ਨੇ ਤਾਂ ਕਿਸੇ ਵੀ ਸੱਥ 'ਚ ਆ ਕੇ ਖੜ ਕੇ ਵਿਖਾਏ ਮੈਨੂੰ ਗਨਮੈਨ ਤੋਂ ਬਿਨਾਂ। ਭਗਵੰਤ ਮਾਨ ਕਹਿੰਦੇ ਸੀ ਭਗਵੰਤ ਮਾਨ ਕਹਿੰਦੇ ਸੀ ਜੇ ਲੋਕ ਤੁਹਾਨੂੰ ਪਿਆਰ ਕਰਦੇ ਹੋਣ ਗਨਮੈਨਾਂ ਦੀ ਲੋੜ ਕੀ ਆ? ਭਗਵੰਤ ਮਾਨ ਕਹਿੰਦੇ ਸੀ ਸੁਖਬੀਰ ਬਾਦਲ ਕਿਸੇ ਪਿੰਡ ਦੀ ਸੱਥ 'ਚ ਆ ਜੇ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ। ਇਹ ਡਾਇਲੋਗ ਬਹੁਤ ਮਸ਼ਹੂਰ ਹੋਇਆ ਸੀ ਭਗਵੰਤ ਮਾਨ ਸਾਹਿਬ ਦਾ। ਅੱਜ ਮਾਨ ਸਾਹਿਬ ਆਪ ਮੁੱਖ ਮੰਤਰੀ ਬਣ ਗਏ ਨੇ ਤੇ ਅੱਜ ਭਗਵੰਤ ਮਾਨ ਸਾਹਿਬ ਤੁਸੀਂ ਵੀ ਕਹਿੰਦੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਤੁਸੀਂ ਗਨਮੈਨਾਂ ਤੋਂ ਬਿਨਾਂ ਫਿਰ ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ, ਕਿਸੇ ਵੀ ਥਾਂ ਤੇ ਕਿਉਂ ਨਹੀਂ ਜਾ ਪਾਉਂਦੇ? ਕੀ ਲੋਕ ਤੁਹਾਨੂੰ ਪਿਆਰ ਨਹੀਂ ਕਰਦੇ? ਹੁਣ ਦਲੀਲਾਂ ਹੋਰ ਹੋਣਗੀਆਂ, ਉਦੋਂ ਦਲੀਲਾਂ ਹੋਰ ਸੀ। ਇਸੇ ਤਰ੍ਹਾਂ ਗ੍ਰਹਿ ਮੰਤਰੀ ਸਾਹਿਬ ਉਹਨਾਂ ਦੀ ਸੁਰੱਖਿਆ ਦੇ ਵਿੱਚ ਕਹਿੰਦੇ ਕੁਤਾਹੀ ਆਈ ਹੈ ਤੇ ਦੋ ਡੀਐਸਪੀ, ਇੱਕ ਪਰਮਜੀਤ ਸਿੰਘ, ਇੱਕ ਪ੍ਰਸ਼ਾਂਤ ਕੁਮਾਰ, ਉਹਨਾਂ ਦੇ ਉੱਪਰ ਕਾਰਵਾਈ ਕਰਨ ਦੇ ਜਿਹੜੇ ਹੁਕਮ ਨੇ ਉਹ ਜਾਰੀ ਹੋਏ ਨੇ, ਉਹ ਟੰਗੇ ਜਾਣਗੇ, ਕਾਰਵਾਈ ਹੋਏਗੀ। ਹੁਣ ਆਪਾਂ ਅਗਲੀ ਖਬਰ ਤੇ ਆਉਣੇ ਆ।
ਲੈ ਜੀ, ਬੀਜੇਪੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਆ ਅਸ਼ਵਨੀ ਸ਼ਰਮਾ, ਉਹਨਾਂ ਨੇ ਆਪਣੀ ਹੀ ਪਾਰਟੀ ਦੇ ਇੱਕ ਸੀਨੀਅਰ ਆਗੂ ਭਾਜਪਾ ਦੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਉਲਟ ਬਿਆਨ ਦਿੱਤਾ ਔਰ ਉਹਨਾਂ ਦੀ ਸ਼ਬਦੀ ਜੰਗ, ਉਹਨਾਂ ਦੀ ਆਪਸੀ ਟੱਕਰ ਹੀ ਲੱਗ ਗਈ ਹੈ। ਇੱਕੋ ਪਾਰਟੀ 'ਚ ਨੇ ਦੋਨੇ। ਕੈਪਟਨ ਅਮਰਿੰਦਰ ਜਿਹੜੇ ਕਾਂਗਰਸ ਵੱਲੋਂ ਲਗਾਤਾਰ ਦੋ ਤਿੰਨ ਵਾਰ ਮੁੱਖ ਮੰਤਰੀ ਰਹੇ ਨੇ, ਪੱਚੀ ਤੀਹ ਸਾਲ ਉਹਨਾਂ ਨੇ ਕਾਂਗਰਸ 'ਚ ਕੰਮ ਕੀਤਾ, ਬੀਜੇਪੀ ਨੂੰ ਬਹੁਤ ਭੰਡਦੇ ਰਹੇ ਪਹਿਲਾਂ, ਫਿਰ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਅੱਜ ਕੱਲ੍ਹ ਸੁੱਖ ਨਾਲ ਬੀਜੇਪੀ ਦੇ ਸੋਹਲੇ ਗਾ ਰਹੇ ਨੇ। ਤੇ ਕੈਪਟਨ ਸਾਹਿਬ ਨੇ ਭਾਈ ਪਰਸੋਂ ਇੱਕ ਬਿਆਨ ਕੱਢ ਮਾਰਿਆ, ਕਹਿੰਦੇ ਵੀ ਪੰਜਾਬ ਦੇ ਵਿੱਚ ਜੇ ਸਰਕਾਰ ਬਣਾਉਣੀ ਹੈ ਨਾ ਤੇ ਬੀਜੇਪੀ ਤੇ ਅਕਾਲੀ ਦਲ ਨੂੰ ਗੱਠਜੋੜ ਕਰਨਾ ਪਏਗਾ, ਐਵੇਂ ਨਹੀਂ ਬਣਨੀ। ਤੇ ਅੱਜ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਵੀ ਇਹ ਗੱਲ ਗਲਤ ਆ, ਬੀਜੇਪੀ ਕੱਲੀ ਚੋਣਾਂ ਲੜਨ ਤੇ ਸਰਕਾਰ ਬਣਾਉਣ ਦੇ ਕਾਬਲ ਆ, ਕੈਪਟਨ ਅਮਰਿੰਦਰ ਦੇ ਬਿਆਨ ਨਾਲ ਅਸੀਂ ਸਹਿਮਤ ਨਹੀਂ ਗੇ। ਇਹੀ ਬਿਆਨ ਕੈਪਟਨ ਤੋਂ ਬਾਅਦ ਬੀਜੇਪੀ ਦੇ ਜਿਹੜੇ ਸਾਬਕਾ ਸਿਹਤ ਮੰਤਰੀ, ਜੰਗਲਾਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਆ, ਉਹਨਾਂ ਨੇ ਦਿੱਤਾ। ਪਰ ਕੱਲ ਕੱਲ ਉਹਨਾਂ ਕਿਹਾ ਕੈਪਟਨ ਦੇ ਬਿਆਨ ਨਾਲ ਮੈਂ ਨਹੀਂ ਸਹਿਮਤ, ਬੀਜੇਪੀ ਕੱਲੀ ਸਰਕਾਰ। ਹੁਣ ਪਹਿਲੀ ਤਾਂ ਗੱਲ ਹੈ ਵੀ ਇਹਨਾਂ ਚੋਂ ਸਹੀ ਕੌਣ ਹੈ। ਵੇਖੋ, ਜਿਹੜੀ ਤਾਂ ਸਰਕਾਰ ਬਣਾਉਣ ਵਾਲੀ ਗੱਲ ਹੈ, ਉੱਥੇ ਤਾਂ ਉਹ ਕਹਿੰਦੇ ਨੇ ਨਾ, ਅੰਨਿਆ ਕਾਣਿਆ ਘੋੜੀ ਚੜ੍ਹਿਆ ਤੇ ਜਾਣਿਆ, ਉਹ ਦਿਨ ਡੁੱਬਾ ਜਦ ਘੋੜੀ ਚੜ੍ਹਿਆ ਕੁੱਬਾ। ਪੰਜਾਬ 'ਚ ਬੀਜੇਪੀ ਐਡੀ ਛੇਤੀ ਸਰਕਾਰ ਬਣਾ ਜੇ, ਇਹ ਸੰਭਾਵਨਾ ਹੈ ਹੀ ਨਹੀਂ। ਪਰ ਖੈਰ, ਉਹ ਕਹਿੰਦੇ ਨੇ ਹਮ ਜਾਣਤੇ ਹੈਂ ਜੰਨਤ ਕੀ ਹਕੀਕਤ, ਮਗਰ ਗਾਲਿਬ ਦਿਲ ਬਹਿਲਾਨੇ ਕੇ ਲਈ ਇਹ ਖਿਆਲ ਅੱਛਾ ਹੈ। ਤਾਂ ਦਿਲ ਬਹਿਲਾਉਣ ਲਈ ਭਾਜਪਾ ਲਈ ਇਹ ਖਿਆਲ ਚੰਗਾ ਵੀ ਸਾਡੀ ਸਰਕਾਰ ਬਣ ਸਕਦੀ ਹੈ। ਉਂਝ ਪਤਾ ਉਹਨਾਂ ਨੂੰ ਵੀ ਹੈ ਵੀ ਪੰਜਾਬ 'ਚ ਜਿੱਥੇ ਅਜੇ ਇੱਕ ਦੋ ਐਮਐਲਏ ਜਿਤਾਉਣੇ ਉਹਨਾਂ ਲਈ ਬਹੁਤ ਔਖੇ ਨੇ। ਕੈਪਟਨ ਅਮਰਿੰਦਰ ਨੂੰ ਖਿੱਚ ਲਿਆ, ਰਾਣੇ ਸੋਢੀ ਨੂੰ ਖਿੱਚ ਲਿਆ, ਮਨਪ੍ਰੀਤ ਨੂੰ ਖਿੱਚ ਲਿਆ, ਉਹਨਾਂ ਨਾਲ ਐ ਪੰਜਾਬ ਦੇ ਲੋਕਾਂ ਥੋੜਾ ਕੈਪ ਉਹ ਤਾਂ ਆਪਦਾ ਬੇਸ ਗਵਾ ਕੇ ਬਹਿ ਗਏ। ਇਸ ਕਰਕੇ ਉਹਨਾਂ ਦੇ ਸਿਰ ਤੇ ਸਰਕਾਰ ਬਣਾਉਣ ਦੀਆਂ ਗੱਲਾਂ ਕਰਨੀਆਂ, ਪੰਜਾਬ ਦੀ ਤਸਵੀਰ ਨੂੰ, ਪੰਜਾਬ ਦੀ ਨਬਜ਼ ਨੂੰ, ਪੰਜਾਬ ਦੇ ਰੂਹ ਨੂੰ ਬੀਜੇਪੀ ਉਸ ਤਰੀਕੇ ਨਾਲ ਪਹਿਚਾਨ ਨਹੀਂ ਸਕੀ ਜਿਵੇਂ ਲੋੜ ਆ। ਪੰਜਾਬੀਆਂ ਦੀ ਤਸਵੀਰ ਹੀ ਵੱਖਰੀ ਹੈ। ਇੱਥੇ ਜੇ ਬੁੱਧੂ ਵੀ ਬਣਾਉਣਾ ਤੇ ਹੋਰ ਤਸਵੀਰ ਨਾਲ ਬਣਾਉਣਾ ਪੈਂਦਾ। ਵੈਸੇ ਜਿਸ ਦਿਨ ਪੰਜਾਬੀਆਂ ਦੀ ਚੇਤਨਾ ਨੂੰ ਜ਼ਰਬਾਂ ਆ ਗਈਆਂ ਨਾ, ਉਸ ਦਿਨ ਨਾ ਇੱਥੇ ਆਹ ਵਾਲੀ ਕੋਈ ਪਾਰਟੀ ਦਿਸਣੀ ਹੈ ਤੇ ਨਾ ਇਹ ਵਾਲੇ ਲੀਡਰ। ਪਾਰਟੀਆਂ ਵੀ ਹੋਰ ਤੇ ਲੀਡਰ ਵੀ ਹੋਰ ਹੋਣਗੇ ਉਦੋਂ, ਜਦੋਂ ਸਾਡੇ ਲੋਕਾਂ ਦੀ ਚੇਤਨਾ ਆ ਗਈ, ਜਾਗਰਤੀ ਆ ਗਈ। ਖੈਰ, ਅੱਜ ਉਹ ਖਿਆਲ ਲੈ ਰਹੇ ਨੇ। ਵੇਖੋ ਜੀ, ਮੈਨੂੰ ਨਹੀਂ ਲੱਗਦਾ ਅਕਾਲੀ ਦਲ ਬਾਰੇ ਪਹਿਲਾਂ ਇਹ ਬਿਆਨ ਆਏ ਨੇ ਵੀ ਡਾਇਨਾਸੌਰ ਤਾਂ ਦੁਬਾਰਾ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਆ ਸਕਦਾ।
ਪਰ ਅਕਾਲੀ ਦਲ ਨੇ ਪਿਛਲੇ ਦਿਨੀ ਤਰਨਤਾਰਨ ਚੋਣਾਂ 'ਚ ਦੂਜੇ ਨੰਬਰ ਤੇ ਰਹਿ ਕੇ ਇਹ ਦਾਅਵਾ ਕੀਤਾ ਵੀ ਡਾਇਨਾਸੌਰ ਦੁਬਾਰਾ ਵੀ ਵਾਪਸ ਆ ਸਕਦੇ ਨੇ ਤੇ ਅਕਾਲੀ ਦਲ ਵੀ ਆ ਸਕਦਾ। ਇਹ ਬੜਾ ਟ੍ਰੈਂਡਿੰਗ ਰਹੀ ਜਿਸ ਦਿਨ ਤਰਨਤਾਰਨ ਚੋਣਾਂ ਦਾ ਰਿਜ਼ਲਟ ਆਇਆ, ਸੋਸ਼ਲ ਮੀਡੀਆ ਤੇ ਟ੍ਰੈਂਡਿੰਗ 'ਚ ਇਹ ਚੀਜ਼ ਰਹੀ ਹੈ। ਪਰ ਮੈਨੂੰ ਪੁੱਛੋਗੇ, ਮੈਂ ਦੱਸਾਂ, ਮੈਨੂੰ ਲੱਗਦਾ ਪ੍ਰਕਾਸ਼ ਸਿੰਘ ਬਾਦਲ ਸੱਚੀ ਹੋਰ ਸੀ, ਸੁਖਬੀਰ ਬਾਦਲ ਸੱਚੀਓ ਹੋਰ ਆ। ਬੰਦੇ ਦੀ ਅਗਵਾਈ ਦਾ ਬੜਾ ਵੱਡਾ ਫਰਕ ਆ ਤੇ ਸੱਚਮੁੱਚ ਅਕਾਲੀ ਦਲ ਦੀ ਵਾਪਸੀ ਇੰਨੀ ਛੇਤੀ ਸੰਭਵ ਨਹੀਂ। ਹਾਂ, ਝਾੜੂ ਵਾਲਿਆਂ ਦਾ ਜਾਣਾ ਤੈਅ ਜਾਪ ਰਿਹਾ, ਪਰ ਉਹਨਾਂ ਦੀ ਥਾਂ ਕੌਣ ਲਏਗਾ, ਇਹ ਗੱਲ ਅਗਲੀ ਹੈ। ਪਰ ਐਡੀ ਛੇਤੀ ਅਕਾਲੀ ਦਲ ਆ ਜੇ, ਇਹ ਸੰਭਾਵਨਾ ਨਹੀਂ ਹੈਗੀ। ਤੁਸੀਂ ਇਹ ਸਭ ਕੁਝ ਤੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।